ਭਾਈ ਬਲਜੀਤ ਸਿੰਘ ਦਾਦੂਵਾਲ ਜਿਹੜੇ ਨੇ ਉਹ ਡਟ ਕੇ ਵਿਰੋਧ ਕਰ ਰਹੇ ਨੇ ਬਾਦਲ ਪਰਿਵਾਰ ਦਾ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਦਾਦੂਵਾਲ ਸਾਫ਼ ਤੌਰ ਦੇ ਉੱਤੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਲੋਕਾਂ ਨੂੰ ਕਹਿ ਰਹੇ, ਅਕਾਲੀ ਦਲ ਦੇ ਲੀਡਰਾਂ ਨੂੰ, ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਣਾ ਜਿਤਾਓ, ਬਾਦਲ ਪਰਿਵਾਰ ਨੂੰ ਨਹੀਂ ਜਿਤਾਉਣਾ। ਇਹੀ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਉਹ ਉਹਨਾਂ ਦਾ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ ਨਜ਼ਰ ਆ ਰਿਹਾ, ਕਿਸੇ ਪਾਰਟੀ ਨਾਲ ਸਮਰਥਨ ਨਹੀਂ ਨਜ਼ਰ ਆ ਰਿਹਾ। ਉਹ ਕਹਿੰਦੇ ਨੇ ਕਿ ਬਠਿੰਡਾ ਸੀਟ ਤੇ ਜਿੰਨੇ ਬੀਬੀ ਪਰਮਪਾਲ ਨੂੰ ਜਿਤਾਉਣਾ ਉਹ ਪਰਮਪਾਲ ਨੂੰ ਜਿਤਾ ਦੇਣ, ਆਮ ਆਦਮੀ ਪਾਰਟੀ ਨੂੰ ਜਿਤਾਉਣਾ ਯਾਨੀ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਤਾਉਣਾ ਉਹਨਾਂ ਨੂੰ ਜਿਤਾ ਦੇਣ, ਪਰ ਇੱਥੋਂ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਨਹੀਂ ਜਿਤਾਉਣਾ। ਉਹਨਾਂ ਦੀ ਬਾਦਲ ਪਰਿਵਾਰ ਦੇ ਨਾਲ ਸਿੱਧੀ ਦੁਸ਼ਮਣੀ ਇੱਥੋਂ ਪ੍ਰਤੀਤ ਹੋ ਰਹੀ ਹੈ। ਹਾਲਾਂਕਿ ਇਸ ਗੱਲ ਨੂੰ ਬੜੀ ਪੰਥਕ ਰੰਗਤ ਦੇ ਦਿੱਤੀ ਜਾਂਦੀ ਹੈ, ਪਰ ਹਰ ਕੋਈ ਜਾਣਦਾ ਸਿਆਸੀ ਪੱਧਰ ਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਬਲਜੀਤ ਸਿੰਘ ਦਾਦੂਵਾਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦਾ ਹੈਗਾ ਆ, ਆਪਸ ਦੇ ਵਿੱਚ ਕਿਸ ਤਰ੍ਹਾਂ ਦੇ ਬਿਆਨ ਸਾਂਝੇ ਕੀਤੇ ਜਾਂਦੇ ਆ। ਸੁਖਬੀਰ ਸਿੰਘ ਬਾਦਲ ਵੱਲੋਂ ਵੀ ਦਾਦੂਵਾਲ ਨੂੰ ਸਿੱਧਾ ਨਿਸ਼ਾਨਾ ਬਣਾਇਆ ਜਾਂਦਾ ਔਰ ਹੁਣ ਦਾਦੂਵਾਲ ਵੀ ਚੋਣਾਂ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਦਾ ਸਿੱਧਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਦਾਦੂਵਾਲ ਵੱਲੋਂ ਬਾਦਲ ਖਿਲਾਫ ਸਿੱਧੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਉਹਨਾਂ ਵੱਲੋਂ ਸਾਫ਼ ਤੌਰ ਤੇ ਇਹੀ ਪ੍ਰਚਾਰ ਕੀਤਾ ਜਾ ਰਿਹਾ ਕਿ ਬਾਦਲ ਪਰਿਵਾਰ ਨੂੰ ਨਹੀਂ ਜਿਤਾਉਣਾ, ਸਗੋਂ ਅਕਾਲੀ ਦਲ ਦੇ ਕਿਸੇ ਉਮੀਦਵਾਰ ਨੂੰ ਜਿਤਾਉਣਾ ਜਿਤਾ ਦੇਣ ਕੋਈ ਮਤਲਬ ਨਹੀਂ, ਪਰ ਬਾਦਲ ਪਰਿਵਾਰ ਨੂੰ ਨਹੀਂ ਜਿਤਾਉਣਾ। ਬਾਰ-ਬਾਰ ਇਹੀ ਪ੍ਰਚਾਰ ਜਿਹੜਾ ਉਹ ਦਾਦੂਵਾਲ ਕਰਦੇ ਨਜ਼ਰ ਆ ਰਹੇ ਨੇ। ਕੀ ਕੁਝ ਬੋਲ ਰਹੇ ਨੇ, ਆਓ ਸੁਣਾ ਦਿੰਦੇ।
ਮੈਂ ਬਿਲਕੁਲ ਕਹਿ ਰਿਹਾ, ਚਾਹੇ ਆਪ ਦੇ ਵੀ ਤਾਂ ਮੈਂ ਬੋਲਿਆ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਐਨ ਐਸ ਏ ਲਾ ਕੇ ਭੇਜਿਆ ਹੋਇਆ ਵਾ ਉਹਨਾਂ ਨੇ, ਪਰ ਇੱਥੇ ਦੀ ਗੱਲ ਮੈਂ ਸਿਰਫ ਬਠਿੰਡਾ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਬਠਿੰਡੇ ਜਿਹੜਾ ਵੀ ਕੋਈ ਕੈਂਡੀਡੇਟ, ਕਿਉਂਕਿ ਗੱਲ ਪਾਰਟੀ ਦੀ ਗੱਲ ਕੈਂਡੀਡੇਟ, ਜਿਹੜਾ ਵੀ ਕੈਂਡੀਡੇਟ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਂਦਾ ਉਹਨੂੰ ਆਪਣਾ ਸਮਰਥਨ ਦਿਓ, ਚਾਹੇ ਕਿਸੇ ਵੀ ਪਾਰਟੀ ਦਾ ਵਾ। ਗੱਲ ਪਾਰਟੀ ਦੀ ਗੱਲ, ਬਹੁਤ ਸਾਰੇ ਜਿੱਦਾਂ ਇੱਥੇ ਆਪਣਾ ਜਿਹੜੇ ਕੈਂਡੀਡੇਟ ਨੇ, ਬਹੁਤ ਸਾਰੇ ਕੈਂਡੀਡੇਟ ਨੇ, ਤੁਸੀਂ ਦੇਖੋ ਕਿ ਜੇ ਗੁਰਮੀਤ ਸਿੰਘ ਖੁੱਡੀਆਂ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ, ਜੀਤ ਮਹਿੰਦਰ ਸਿੰਘ ਸਿੱਧੂ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ, ਬੀਬੀ ਪਰਮਪਾਲ ਕੌਰ ਆ ਉਹ ਹਰਾ ਸਕਦੀ ਉਹਦਾ ਸਮਰਥਨ ਕਰ ਦਿਓ। ਗੱਲ ਪਾਰਟੀ ਦੀ ਨਹੀਂ ਆ, ਗੱਲ ਵਿਅਕਤੀ ਦੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਬਾਦਲ ਪਰਿਵਾਰ ਨੂੰ ਹਰਾਉਣਾ, ਸਿਰਫ ਬਾਦਲ ਪਰਿਵਾਰ ਨੂੰ। ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੀ ਗੱਲ ਨਹੀਂ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਪੂਰੇ ਪੰਜਾਬ 'ਚ ਖੜੇ ਆ, ਪਰ ਸ਼੍ਰੋਮਣੀ ਅਕਾਲੀ ਦਲ ਵੀ ਸੋਚੇ ਕਿ ਉਹਨੇ ਖਡੂਰ ਸਾਹਿਬ ਦੀ ਧਰਤੀ ਇੱਕ ਪਾਸੇ ਤਾਂ ਉਹ ਧਰਨੇ ਮੁਜ਼ਾਹਰੇ ਕਰ ਰਹੇ ਸੀਗੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਕੈਂਡੀਡੇਟ ਦੇ ਦਿੱਤਾ। ਇਹ ਉਹਨਾਂ ਨੂੰ ਸੋਚਣਾ ਚਾਹੀਦਾ। ਇੱਕ ਪਾਸੇ ਹੀ ਸ਼ਹੀਦਾਂ ਦੀ ਗੱਲ ਕਰਦੇ ਆ, ਭਾਈ ਸਰਬਜੀਤ ਸਿੰਘ ਖੜਾ ਫਰੀਦਕੋਟ ਤੋਂ, ਤੇ ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਦੇ ਖਿਲਾਫ ਕੈਂਡੀਡੇਟ ਦੇ ਰਹੇ ਆ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਆਪਣਾ ਕੈਂਡੀਡੇਟ ਉੱਥੋਂ ਵਾਪਸ ਲੈਣਾ ਚਾਹੀਦਾ। ਫਰੀਦਕੋਟ ਤੋਂ ਇੱਕੋ ਇੱਕ ਪੰਥਕ ਉਮੀਦਵਾਰ ਹੋਣਾ ਚਾਹੀਦਾ, ਉਹ ਹੈ ਸਰਬਜੀਤ ਸਿੰਘ, ਤੇ ਉਹਦਾ ਸਭ ਨੂੰ ਸਮਰਥਨ। ਜੇਕਰ ਕੋਈ ਨਹੀਂ ਆਪਣੇ ਕੈਂਡੀਡੇਟ ਵਾਪਸ ਲੈਂਦਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਜਿਹੜੀਆਂ ਫਰੀਦਕੋਟ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ, ਖਡੂਰ ਸਾਹਿਬ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ। ਸਾਨੂੰ ਪੰਥ ਤੇ ਪੰਜਾਬ ਸਾਨੂੰ ਪਹਿਲਾਂ ਬਾਕੀ ਸਭ ਧੜੇਬੰਦੀਆਂ ਪਾਰਟੀਆਂ ਦੀ ਗੱਲ ਬਾਅਦ, ਜਿਹੜੇ ਕੌਮ ਲਈ ਲੜੇ, ਪੰਥ ਲਈ ਲੜੇ, ਜਿਨ੍ਹਾਂ ਸ਼ਹਾਦਤਾਂ ਲਈਆਂ, ਜਿਨ੍ਹਾਂ ਫਾਂਸੀਆਂ ਦੇ ਰੱਸੇ ਚੁੰਮੇ, ਗੋਲੀਆਂ ਹਿੱਕ ਤੇ ਖਾਧੀਆਂ ਪੰਥ ਤੇ ਕੌਮ ਵਾਸਤੇ, ਪੰਥ ਦੀ ਡਿੱਗੀ ਪੱਗ ਜਿਹੜੀ ਸੀ ਮੁੜ ਪੰਥ ਦੇ ਸਿਰ ਤੇ ਰੱਖੀ, ਤੋਪਾਂ ਤੇ ਟੈਂਕਾਂ ਨਾਲ ਅਕਾਲ ਤਖਤ ਤੇ ਹਮਲਾ ਕਰਕੇ ਤੇ ਹਜ਼ਾਰਾਂ ਬੇਕਸੂਰ ਜਿਹੜੇ ਗੁਰਪੁਰਬ ਮਨਾਉਣ ਆਏ ਸ਼ਰਧਾਲੂ ਬੱਚੇ, ਬਜ਼ੁਰਗ, ਨੌਜਵਾਨ, ਮਾਈਆਂ ਭਾਈਆਂ ਨੂੰ ਸ਼ਹੀਦ ਕੀਤਾ, ਉਸ ਨੂੰ ਉਹਦੇ ਕੀਤੇ ਕਰਮਾਂ ਦੀ ਪ੍ਰਾਈਮ ਮਿਨਿਸਟਰ ਨੂੰ ਸਜ਼ਾ ਦਿੱਤੀ। ਤੇ ਜਿਹੜੇ ਯੋਧਿਆਂ ਇੰਨੀ ਕੁਰਬਾਨੀ ਕੀਤੀ, ਆਪਣੇ ਪਰਿਵਾਰਾਂ ਦਾ ਆਪੇ ਦਾ ਜਿਹੜਾ ਸੀਗਾ ਉਹ ਖਿਆਲ ਨਹੀਂ ਕੀਤਾ, ਉਹਨਾਂ ਦੇ ਉਹ ਸਾਡੇ ਪੰਥ ਦੇ ਪਰਿਵਾਰ ਹੈ ਤੇ ਉਹਨਾਂ ਦੀ ਅੱਜ ਜੇਕਰ ਉਹ ਪਾਰਲੀਮੈਂਟ ਚੋਣ ਲੜਨ ਵਾਸਤੇ ਆਏ ਤੇ ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ। ਪਹਿਲਾਂ ਵੀ ਪੰਥ ਨੇ ਉਹਨਾਂ ਦੀ ਮਦਦ ਕੀਤੀ, ਬੀਬੀ ਬਿਮਲ ਕੌਰ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ, ਪਰ ਉਦੋਂ ਹਾਲਾਤ ਜਿਹੜੇ ਜੈਸੇ ਬਣੇ ਤੁਹਾਨੂੰ ਸਭ ਨੂੰ ਪਤਾ ਆ। ਪਰ ਮੈਂ ਅੱਜ ਅਪੀਲ ਜਿਹੜੀ ਉਹ ਕਰਨੀ ਚਾਹੁੰਦਾ ਕਿ ਅੱਜ ਫੇਰ ਸਮਾਂ ਆ ਫਰੀਦਕੋਟ ਵਾਸੀਆਂ ਦੇ ਹੱਥ 'ਚ, ਖਡੂਰ ਸਾਹਿਬ ਵਾਸੀਆਂ ਦੇ ਹੱਥ 'ਚ ਕਿ ਉਹ ਇਹਨਾਂ ਪੰਥਕ ਉਮੀਦਵਾਰਾਂ ਨੂੰ ਜਿਤਾਉਣ, ਤੇ ਬਠਿੰਡਾ ਵਾਸੀਆਂ ਦੇ ਹੱਥ ਵਿੱਚ ਇਹ ਜਿਹੜਾ ਸਮਾਂ ਆ ਕਿ ਉਹ ਬਾਦਲ ਪਰਿਵਾਰ ਨੂੰ ਹਰਾਉਣ ਵਾਸਤੇ ਆਪਣਾ ਸਮਰਥਨ ਉਸ ਉਮੀਦਵਾਰ ਨੂੰ ਦੇਣ ਜਿਹੜਾ ਇਹਨਾਂ ਨੂੰ ਹਰਾ ਸਕਦਾ।
Subscribe to One India channel and never miss an update.